ਚੋਰਾ ਨੂੰ ਮੇਰੀ ਲਾਸਟ ਵਾਰਨਿੰਗ ਹੈ, ਮੇਰੇ ਪਿੰਡ 'ਚ ਇਹ ਤੋਂ ਬਾਅਦ ਕੋਈ ਚੋਰੀ ਹੋ ਗਈ, ਸਾਨੂੰ ਮਾੜਾ ਮੋਟਾ ਕਿਸੇ ਬੰਦੇ 'ਤੇ ਸ਼ੱਕ ਵੀ ਹੋ ਗਿਆ, ਪਿੰਡ ਦੇ ਵਿਚਾਲੇ ਖੜ੍ਹਾ ਕੇ ਨੰਗੇ ਕਰਕੇ ਖੁੱਲਾਂਗੇ ਅਸੀਂ, ਚੰਗਾ ਇੰਜਣ ਕਰਕੇ ਤੋਰਾਂਗੇ ਕਿ ਮੁੜ ਕੇ ਚੋਰੀ ਕਰਨ ਜੋਗਰਾ ਤਾਂ ਉਹਨੂੰ ਛੱਡਦੇ ਨਹੀਂ। ਠੀਕ ਆ, ਇਹ ਭੁਲੇਖਾ ਕੱਢ ਦਿਓ ਵੀ ਸਾਨੂੰ ਪੁਲਿਸ ਫੜ ਕੇ ਲੈ ਜਾਂਦੀ ਆ, ਛੋਟਾ ਮੋਟਾ ਪਰਚਾ ਪਾ ਕੇ ਛੱਡ ਦਿੰਦੀ ਆ। ਆਹ ਸ਼ਨੀਵਾਰ ਦੀ ਰਾਤ ਨੂੰ ਮੇਰੇ ਪਿੰਡ ਘੱਟੋ ਘੱਟ ਤਿੰਨ ਮੋਟਰਾਂ ਤੋਂ ਤਾਰਾਂ ਖੋਲ੍ਹ ਕੇ ਲੈ ਕੇ ਗਏ ਆ ਇਹ। ਆਹ ਆਪਣੇ ਤਾਰੀ ਕੋ ਲੈ ਕੇ ਗਏ ਆ, ਘੱਟੋ ਘੱਟ 25-30 ਫੁੱਟ ਇਹਨਾਂ ਦਾ ਨੁਕਸਾਨ ਕੀਤਾ ਨਾ, ਦੋ ਘਰਾਂ ਦਾ ਹੋਰ ਕੀਤਾ ਆਪਣਿਆਂ ਦੀ, ਜਿਹੜੀਆਂ ਰੋਡ 'ਤੇ ਨੇ ਮੋਟਰਾਂ। ਸ਼ਰਮ ਲਾਹ ਰੱਖੀ ਆ ਤੁਸੀਂ ਯਾਰ। ਅੱਜ ਤੁਸੀਂ ਤਾਰਾਂ ਚੋਰੀ ਕਰਦੇ ਹੋ, ਕੱਲ੍ਹ ਨੂੰ ਕੋਈ ਵੱਡੀ ਚੋਰੀ ਕਰੋਗੇ, ਠੀਕ ਹੈ ਨਾ? ਆਪਦਾ ਹੁਣ ਧਿਆਨ ਰੱਖਿਓ, ਸਾਡੇ ਪਿੰਡ 'ਚ ਚੋਰੀ ਕਰਨ ਤੋਂ ਪਹਿਲਾਂ 100 ਵਾਰੀ ਸੋਚ ਲਿਓ। ਨਿਗਰਾਨੀ 'ਤੇ ਸਾਡੇ ਸਾਰੇ ਬੰਦੇ ਹੁੰਦੇ ਆ, ਕਿਹੜਾ ਬੰਦਾ ਕਦੋਂ ਆਉਂਦਾ, ਕਿੱਥੇ ਜਾਂਦਾ, ਠੀਕ ਹੈ ਨਾ? ਇਹ ਨਾ ਹੋਵੇ ਕਿਤੇ ਚੋਰ ਦੇ ਭੁਲੇਖੇ ਸਾਧ ਕੁੱਟਿਆ ਜਾਵੇ। ਕਿਸੇ 'ਤੇ ਵੀ ਸਾਨੂੰ ਮਾੜਾ ਮੋਟਾ ਸ਼ੱਕ ਹੁੰਦਾ, ਅਸੀਂ ਚੰਗੀ ਡਾਂਗ ਫੇਰਾਂਗੇ ਹੁਣ। ਬਹੁਤ ਹੋ ਗਿਆ, ਠੀਕ ਹੈ। ਮੇਰੇ ਪਿੰਡ 'ਚ ਅੱਜ ਤੱਕ ਕਦੇ ਚੋਰੀ ਹੋਈ ਨਹੀਂ ਸੀ ਆਪਣੇ 'ਚ, ਅਤੇ ਇਸ ਤੋਂ ਬਾਅਦ ਹੋਣ ਵੀ ਨਹੀਂ ਦਿੰਦੇ ਅਸੀਂ। ਸਾਨੂੰ ਮਾੜਾ ਮੋਟਾ ਵੀ ਪਤਾ ਲੱਗ ਗਿਆ, ਐਂ ਸਮਝ ਲਓ ਵੀ ਬਚਦਾ ਤਾਂ ਹੈ ਨਹੀਂ ਉਹ ਬੰਦਾ ਉਹ। ਇੰਨੀ ਕੁ ਵੀਡੀਓ ਮੇਰੀ ਜ਼ਰੂਰ ਭਰਾ ਬਣ ਕੇ ਸ਼ੇਅਰ ਕਰ ਦਿਓ ਲੋਕਾਂ ਤੱਕ, ਉਹ ਚੋਰਾਂ ਤੱਕ ਵੀ ਪਹੁੰਚ ਜੇ। ਅਤੇ ਮਨ 'ਚੋਂ ਭੁਲੇਖਾ ਉਹ ਕੱਢ ਦੇਣ ਵੀ ਅਸੀਂ ਖਬਣੀ ਇਹਦਾ ਨੁਕਸਾਨ ਕਰਦੇ ਹਾਂ ਕੋਈ ਕਦੇ ਇਕੱਲੇ ਨੂੰ ਘੇਰ ਕੇ ਜਾਂ ਕਿਵੇਂ ਵੀ। ਇੱਕ ਵਾਰੀ ਘੇਰ ਕੇ ਕਰ ਜੂਗੇ ਨੁਕਸਾਨ ਮੇਰਾ, ਉਦੋਂ ਬਾਅਦ ਇਕੱਲੇ ਇਕੱਲੇ ਨੂੰ ਘਰੋਂ ਚੋਂ ਚੱਕ ਕੇ ਲਿਆਊਂ ਮੈਂ। ਫੁੱਦੂ ਸਾਧ ਦਾ ਚੇਲਾ ਨਾ ਸਮਝੋ ਮੈਨੂੰ, ਠੀਕ ਹੈ ਨਾ? ਇੱਕ ਤਾਂ ਇਹ ਮੋਟਰ ਸੀ, ਇੱਕ ਜਿਹੜੀ ਆ ਕੋਠੇ ਕੋਲ ਦੇਖੀ ਜਾਂਦੀ ਆ ਤੁਹਾਨੂੰ ਇਹ ਸਾਈਡ 'ਤੇ, ਅਤੇ ਇੱਕ ਜਿੱਥੇ ਹੁਣ ਉਹ ਗੱਡੀ ਜਾਂਦੀ ਆ, ਜਮਾਂ ਰੋਡ 'ਤੇ ਨੇ ਦੋ 10-10 ਦੀਆਂ ਦੋ ਪਲੇਟਾਂ ਹੈ ਨਾ, ਉੱਥੋਂ ਤਾਰਾਂ ਚੋਰੀ ਕੀਤੀਆਂ ਸ਼ਨੀਵਾਰ ਦੀ ਰਾਤ ਨੂੰ। ਜੇ ਕਿਸੇ ਨੂੰ ਪਤਾ ਹੈ ਵੀ ਕਿਹੜਾ ਬੰਦਾ ਕਿੱਥੋਂ ਦਾ ਆਇਆ ਸੀਗਾ, ਤਾਂ ਸਾਡੇ ਨਾਲ ਕੰਟੈਕਟ ਜ਼ਰੂਰ ਕਰਿਓ, ਸਾਨੂੰ ਦੱਸਿਓ। ਆਪਾਂ ਉਹ 'ਤੇ ਕਾਰਵਾਈ ਕੋਈ ਨਾ ਕੋਈ ਕਰਾਂਗੇ, ਹੈ ਨਾ। ਸੁੱਕੇ ਤਾਂ ਹੁਣ ਜਾਣ ਨਹੀਂ ਦਿੰਦੇ, ਬਹੁਤ ਹੋ ਗਿਆ। ਅੱਜ ਇਹ ਤਾਰਾਂ ਚੋਰੀ ਕਰਦੇ ਆ, ਕੱਲ੍ਹ ਨੂੰ ਕੁਛ ਹੋਰ ਕਰਨਗੇ, ਚਾਹੇ ਪਿੰਡ ਦਾ ਬੰਦਾ ਹੋਵੇ, ਚਾਹੇ ਬਾਹਰ ਦਾ ਹੋਵੇ, ਚਾਹੇ ਸਾਡਾ ਆਪਦਾ ਹੋਵੇ, ਕੋਈ ਵੀ ਹੋਵੇ, ਠੀਕ ਹੈ ਨਾ? ਬਚਦਾ ਨਹੀਂ ਹੈਗਾ ਹੁਣ ਉਹ। ਮਾੜੀ ਮੋਟੀ ਸ਼ਰਮ ਕਰੋ ਯਾਰ, ਤੁਸੀਂ ਨੁਕਸਾਨ 'ਤੇ ਨੁਕਸਾਨ ਕਰੀ ਜਾਂਦੇ ਹੋ। ਇਕੱਲੀਆਂ ਇਹ ਸਾਡੇ ਪਿੰਡ ਵੀ ਨਹੀਂ, ਬਹੁਤ ਪਿੰਡਾਂ ਦੀਆਂ ਵੀਡੀਓ ਆਉਂਦੀਆਂ ਇਹ ਵੀ ਤਾਰਾਂ ਪੱਟ ਕੇ ਲੈ ਗਏ। ਪਾਈਆ ਤਾਂਬੇ ਪਿੱਛੇ ਤੁਸੀਂ ਨੁਕਸਾਨ ਕਰਦੇ ਹੋ ਅਗਲੇ ਦਾ 5-7 ਹਜ਼ਾਰ ਦਾ। ਅੱਜ ਤਾਰ ਪੱਟ ਲਈ, ਕੱਲ੍ਹ ਨੂੰ ਕੋਈ ਪਲੇਟ ਖੋਲ੍ਹ ਕੇ ਲੈ ਜਾਓਗੇ, ਗੱਲ ਹੈ ਕੋਈ ਬੰਦੇ ਵਾਲੀ ਇਹ? ਕੋਈ ਕਿੱਤਾ ਕਰ ਲਓ ਯਾਰ, ਠੀਕ ਹੈ ਨਾ? ਪਤਾ ਲੱਗ ਹੀ ਜਾਂਦਾ ਹੁੰਦਾ, ਇਹ ਗੱਲਾਂ ਕਦੇ ਗੁੱਝੀਆਂ ਨਹੀਂ ਰਹਿੰਦੀਆਂ ਹੁੰਦੀਆਂ। ਇਸ਼ਕ ਤੇ ਮੁਸ਼ਕ ਕਹਿੰਦੇ ਗੁੱਝਾ ਨਹੀਂ ਰਹਿੰਦਾ ਹੁੰਦਾ। ਗੱਲ ਇਹ ਨਿਕਲੀ ਉਹ ਅੱਜ ਨਹੀਂ ਮਹੀਨੇ ਨੂੰ ਨਿਕਲੇ। ਐਂ ਨਾ ਸਮਝੋ ਵੀ ਉਹਦੇ ਗੱਲ ਠੰਡੀ ਪੈ ਗਈ ਤੇ ਸਾਨੂੰ ਬਖਸ਼ ਦੇਣਗੇ, ਛੱਡਣਾ ਅਸੀਂ ਕਿਸੇ ਨੂੰ ਨਹੀਂ ਹੈਗਾ। ਅਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਣੀ ਵੀਡੀਓ ਸਾਰਿਆਂ ਤੱਕ ਪਹੁੰਚ ਜ਼ਰੂਰ ਜਾਵੇ। ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ।